ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਤੇ ਅੱਜ ਦਾ ਵਲੌਗ ਗੱਡੀ 'ਚੋਂ ਸ਼ੁਰੂ, ਘਰ 'ਚ ਹੀ ਬੈਠੇ ਆ ਗੱਡੀ ਚਲਾ ਕੇ। ਰਾਤੀ ਸਾਡੇ ਉਹ ਬਾਰਾਂ ਸਾਢੇ ਬਾਰਾਂ ਵਜੇ ਸਾਢੇ ਬਾਰਾਂ ਵਜੇ ਸੀਗੇ ਤੇ ਸਾਡੀ ਉਧਰੋਂ ਲਾਈਟ, ਜਿਹੜਾ ਮੈਂ ਕਹਿੰਦੀ ਸੀਗੀ ਵੀ ਪੂਰੀ ਨਹੀਂ ਆਉਂਦੀ ਬਿਜਲੀ, ਵੋਲਟੇਜ ਪੂਰਾ ਨਹੀਂ ਆਉਂਦਾ, ਤੇ ਉਹ ਕੱਲ ਭਾਜੀ ਆਏ ਸੀ ਇਲੈਕਟ੍ਰੀਸ਼ੀਅਨ ਤੇ ਉਹਨੂੰ ਕੀ ਕਹੀਦਾ, ਉਹ ਕਹਿੰਦੇ ਤੁਹਾਡੀ ਤਾਰ ਚੇਂਜ ਕਰਨੀ ਪੈਣੀ ਆ ਵੀ ਵੋਲਟੇਜ ਦੇ ਹਿਸਾਬ ਨਾਲ ਜਿਹੜੀ ਤਾਰ ਆ ਉਹ ਬਹੁਤ, ਉਹਨੂੰ ਕੀ ਕਹੀਦਾ, ਮਾੜੀ ਤਾਰ ਆ। ਤੇ ਕੱਲ ਉਹਨਾਂ ਦਾ ਟਾਈਮ ਨਹੀਂ ਸੀ, ਉਹ ਕਹਿੰਦੇ ਸੀ ਤਾਰ ਲਿਆ ਕੇ ਰੱਖ ਲਓ, ਮੈਂ ਪਾ ਦੂੰਗਾ ਅਗਲੇ ਦਿਨ। ਕੱਲ ਅਸੀਂ ਤਾਰ ਲੈ ਆਏ ਸੀ ਤੇ ਕੱਲ ਹੀ ਰਾਤੀ ਉਹਨੂੰ ਕੀ ਕਹੀਦਾ, ਉਹ ਉਹ ਜਿਹੜੀ ਉਹ ਤਾਰ ਸੀ ਉਹ ਸ਼ਾਰਟ ਸਰਕਟ ਕਰ ਗਈ, ਸਾਰੀ ਬਿਜਲੀ ਬੰਦ ਹੋ ਗਈ ਤੇ ਇਨਵਰਟਰ ਵੀ ਨਹੀਂ ਚੱਲਿਆ, ਕਿਉਂਕਿ ਇਹ ਇਨਵਰਟਰ ਦੂਜਾ ਜਦੋਂ ਕਿਤੇ ਸ਼ਾਰਟ ਸਰਕਟ ਹੋ ਜਾਵੇ ਫਿਰ ਇਨਵਰਟਰ ਜਿਹੜਾ ਇਹਦੀ ਬੀਪ ਵੱਜਦੀ ਰਹਿੰਦੀ ਆ, ਸ਼ਾਰਟ ਸਰਕਟ ਦਾ ਸ਼ਾਰਟ ਸਰਕਟ ਦਾ ਸਿਗਨਲ ਜਿਹੜਾ ਉਹ ਆਉਂਦਾ ਰਹਿੰਦਾ। ਤਾਂ ਹੈ ਫੁੱਲ ਆ ਵੀ, ਪਰ ਇਹ ਉਹਦਾ ਸ਼ਾਰਟ ਸਰਕਟ ਕਰਕੇ ਚੱਲਿਆ ਨਹੀਂ। ਤੇ ਤੁਸੀਂ ਮੰਨਣਾ, ਮੈਂ ਤਾਂ ਮਨੀ ਨੇ ਅਸੀਂ ਇੱਕ ਇੱਕ ਵਜੇ ਤੋਂ ਲੈ ਕੇ ਇੱਕ ਇੱਕ ਡੇਢ ਇੱਕ ਵਜੇ ਤੋਂ ਇੱਕ ਵਜੇ ਤੋਂ ਲੈ ਕੇ ਅਸੀਂ ਸਾਢੇ ਚਾਰ ਵਜੇ ਤੱਕ ਗੱਡੀ 'ਚ ਹੀ ਏਸੀ ਚਲਾ ਕੇ ਬੈਠੇ ਰਹੇ। ਇੱਧਰ ਦੇਖ ਲਓ ਇਹਦਾ ਮੂੰਹ ਵੀ ਵਿਚਾਰੇ ਦਾ। ਮਨੀ ਦੀ ਦਾਦੀ ਨੂੰ ਕਿਹਾ ਸੀ, ਉਹ ਕਹਿੰਦੀ ਨਹੀਂ, ਉਹ ਮੰਜਾ ਡਾਹ ਕੇ ਵਿਚਾਰੇ ਉਹ ਉਦਾਂ ਬੈਠੇ ਰਹੇ, ਦਾਦਾ ਵੀ। ਤੇ ਮੈਂ ਤਾਂ ਮਨੀ ਕਦੀ ਗੱਡੀ 'ਚ ਬੈਠ ਜਿਆ ਕਰੀਏ, ਕਦੀ ਬਾਹਰ ਨਿਕਲ ਜਿਆ ਕਰੀਏ, ਅੱਧਾ ਘੰਟਾ ਇੱਕ ਘੰਟਾ ਗੱਡੀ ਚਲਾ ਕੇ ਇੱਕ ਨੰਬਰ ਤੇ ਏਸੀ ਚਲਾ ਕੇ ਲੰਮੇ ਪੈ ਲਿਆ ਕਰੀਏ, ਫਿਰ ਉਹ ਏਸੀ ਬੰਦ ਕਰ ਕਰ ਦਿਆ ਕਰੀਏ ਥੋੜਾ ਟਾਈਮ ਜਿੰਨਾ ਚਿਰ ਗੱਡੀ ਠੰਡੀ ਰਹਿੰਦੀ ਸੀਗੀ। ਫਿਰ ਚਲਾ ਕੇ ਅਸੀਂ ਸਾਢੇ ਚਾਰ ਵਜੇ ਤੱਕ ਇੱਦਾਂ ਟਾਈਮ ਪਾਸ ਕੀਤਾ। ਹੁਣ ਭਾਜੀ ਨੇ ਆਉਣਾ ਵਾ, ਉਹ ਵੀ ਕਿਤੇ ਗਏ ਸੀਗੇ ਕੱਲ ਤੇ ਸਵੇਰੇ ਕਹਿੰਦੇ ਮੈਂ ਆਇਆ ਵਾਂ, ਰੈਸਟ ਕਰਕੇ ਫੇਰ ਆਉਂਦਾ ਮੈਂ ਤਾਰ ਚੇਂਜ ਕਰਨ, ਤੇ ਫੇਰ ਸਾਡੇ ਕੋਲ ਜਾ ਕੇ ਘਰ ਦਾ ਕੰਮ ਹੋਣਾ, ਕਿਉਂਕਿ ਪਾਣੀ ਵੀ ਹੈਗਾ ਤੇ ਹੈ ਪਰ ਇੰਨਾ ਨਹੀਂ, ਜੇ ਸਾਫ਼ ਸਫਾਈਆਂ ਚਲਾ ਲਿਆ ਫਿਰ ਬੈਠੇ ਰਵਾਂਗੇ ਪਾਣੀ ਤੋਂ ਵੀ। ਇਸ ਕਰਕੇ ਹੁਣ ਵੇਟ ਕਰਦੇ ਆ, ਜਦੋਂ ਤਾਰ ਪੈ ਗਈ ਤੇ ਫੇਰ ਟੈਂਕੀ ਟੂੰਕੀ ਭਰ ਕੇ ਸਾਫ਼ ਸਫਾਈ ਕਰਕੇ ਤੇ ਫੇਰ ਉਹਨੂੰ ਕੀ ਕਹੀਦਾ ਹੋਰ ਕੰਮ ਕਰਾਂਗੇ। ਅੱਜ ਦਾ ਵਲੌਗ ਇਦਾਂ ਦਾ ਹੀ ਹੋਣਾ ਬਸ, ਸਾਰਾ ਦਿਨ ਹੈਕਟਿਕ ਹੈਕਟਿਕ ਡੇ ਹੋਣਾ ਅੱਜ। ਹਜੇ ਤਾਂ ਸਵੇਰਾ ਸਵੇਰਾ ਹੀ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਗਾਂਹ ਜਦੋਂ ਭਾਜੀ ਆਊਗੇ ਤਾਰ ਚੇਂਜ ਕਰਨ। ਜਿੰਨਾ ਕਾ ਇਹ ਜੀ ਆਪਾਂ ਸਾਫ਼ ਸਫਾਈ ਕਰ ਲਈ, ਫਰਨੈਲ ਪਾ ਕੇ ਇੱਧਰ ਪੋਚਾ ਪੋਚਾ ਲਾਤਾ, ਅੱਜ ਧੋਤਾ ਨਹੀਂ। ਇੱਧਰ ਵੀ, ਇੱਧਰ ਮਨੀ ਵਿਚਾਰੇ ਦਾ ਕੀ ਬਣਿਆ, ਓਹੋ ਦੇਖੋ ਪਸੀਨਾ, ਕਿਉਂਕਿ ਪਾਣੀ ਵੀ ਭਰਿਆ ਤਾਂ ਹੈ ਪਰ ਡਰ ਵੀ ਲੱਗਦਾ ਜਦ ਤੱਕ ਉਹਨੂੰ ਕੀ ਕਹੀਦਾ ਭਾਜੀ ਨੇ ਸਹੀ ਕਰਨਾ ਤੇ ਉਹ ਕਿਤੇ ਉਹਨੂੰ ਕੀ ਕਹੀਦਾ ਖਤਮ ਨਾ ਹੋ ਜਾਵੇ ਪਾਣੀ, ਫਿਰ ਔਖਾ ਹੋ ਜਾਂਦਾ। ਮੈਂ ਹਨੇਰੇ 'ਚ ਹੀ ਝਾੜੂ ਪੋਚਾ ਲਾ ਦਿੱਤਾ ਚੰਗੀ ਤਰ੍ਹਾਂ, ਕਿਉਂਕਿ ਸਫਾਈ ਕੀਤੇ ਬਿਨਾਂ ਚੈਨ ਨਹੀਂ ਆਉਂਦੀ।
ਤੇ ਅੱਜ ਸਾਡੇ ਪੱਗੂ ਜੀ ਦਾ ਸੀ ਬਰਥਡੇ, ਤੇ ਅਸੀਂ ਸੋਚ ਮੈਂ ਸੋਚਿਆ ਸੀ ਬਰਥਡੇ ਵਾਲੇ ਦਿਨ ਪੱਗੀ ਦੀ ਫੇਰ ਕਰਾਉਂਗੀ ਨਹਾਈ। ਪੱਗੀ ਇੱਧਰ ਮੂੰਹ। ਪੱਗੀ ਦੀ ਵੀ ਰਾਤ ਬਹੁਤ ਔਖੀ ਲੰਘੀ, ਬਹੁਤ ਹੌਂਕਦੀ ਰਹੀ ਪੱਗੀ। ਪੱਗੂ ਹੈਪੀ ਬਰਥਡੇ। ਚੀਜੀ ਖਾਣੀ ਬਰਥਡੇ ਤੇ? ਪੱਗੀ ਬਰਥਡੇ ਤੇ ਚੀਜੀ ਖਾਣੀ? ਹਾਏ ਵਿਚਾਰੀ ਹੋਰ ਤਰ੍ਹਾਂ ਹੋਈ ਬਈ। ਪੱਗੀ ਤਾਂ ਨੂੰ ਮੂੰਹ ਕਰ, ਢੀਲੇ ਘਮਾਉਂਦੀ ਬਸ। ਇਹ ਹੈਪੀ ਬਰਥਡੇ। ਦੇਖੋ ਕਿੱਦਾਂ ਦੇਖਦੀ ਜਿੱਦਾਂ ਕੋਈ ਨਿਆਣਾ ਗੁੱਸੇ ਹੁੰਦਾ। ਪੱਗੂ ਬਹੁਤ ਗਰਮੀ ਲੱਗਦੀ ਆ, ਏਸੀ ਚਲਾਇਆ ਨਹੀਂ? ਏਸੀ ਨਹੀਂ ਚਲਾਇਆ ਮਨੀ ਨੇ? ਮਨੀ ਏਸੀ ਚਲਾ ਦੇ, ਪੱਗੀ ਨੂੰ ਗਰਮੀ ਲੱਗਦੀ। Birthday, happy birthday. Paggu ਅੱਠ ਸਾਲ ਦਾ ਹੋ ਗਿਆ ਅੱਜ ਪੂਰੇ। ਪੱਗੂ ਅੱਠ ਸਾਲ ਦਾ ਹੋ ਗਿਆ। Happy birthday, happy birthday ਗੁੱਲੂ ਸਾਡਾ। ਬੜਾ ਰਾਤੀ ਹੋਂਕਦੀ ਰਹੀ ਹੈ। ਮੇਰਾ ਵੀ ਦੇਖੋ ਕੀ ਬਣਿਆ ਹੋਇਆ, ਕਿੰਨਾ ਪਸੀਨਾ ਆਇਆ ਮਨੀ ਨੂੰ ਵੀ ਇਦਾਂ ਹੀ। ਹੁਣ ਭਾਜੀ ਨੂੰ ਫੋਨ ਕੀਤਾ, ਗਿਆਰਾਂ ਵਜੇ ਤੱਕ ਮਸੀਂ ਆਉਗੇ, ਦਸ ਵਜੇ ਕਹਿੰਦੇ ਸੀ, ਦਸ ਤਾਂ ਵੱਜ ਚੱਲੇ ਆ, ਨਹੀਂ ਆਏ, ਗਿਆਰਾਂ ਵਜੇ ਆਉਗੇ। ਹੁਣ ਆਪਾਂ ਜਿੰਨਾ ਕੁ ਪਾਣੀ ਹੈਗਾ ਨਹਾ ਨੂਹ ਲਈਏ ਤਾਂ ਫੇਰ ਦੇਖਦੇ ਕੀ ਕਰਨਾ। ਮਨੀ ਉਹ ਬੁਲਬੁਲ ਜਿਹੜੀ ਆ ਉਹਨਾਂ ਨੇ ਫੇਰ ਘਰ ਬਣਾ ਲਿਆ ਉਹਦੇ ਉੱਥੇ। ਇੱਕ ਸਾਡੇ ਅੱਜ ਗੈਸਟ ਆਉਣਾ ਸੀ, ਮੇਰੀ ਭਾਂਜੀ, ਇੱਕ ਹੋਰ ਭਾਂਜੀ ਹੈ ਮੇਰੀ, ਉਹਨੇ ਆਉਣਾ ਸੀਗਾ। ਇੰਨਾ ਸ਼ੁਕਰ ਉਹ ਕੱਲ੍ਹ ਨਹੀਂ ਆਈ ਅਤੇ ਅੱਜ ਸਵੇਰੇ ਸਵੇਰੇ ਵੀ ਨਹੀਂ ਆਈ, ਨਹੀਂ ਤੇ ਉਹਨੇ ਵੀ ਗਰਮੀ 'ਚ ਪਾਗਲ ਹੋ ਜਾਣਾ ਸੀ। ਹੁਣ ਦੁਪਹਿਰ ਨੂੰ ਜਾਂ ਸ਼ਾਮ ਨੂੰ ਆਊਗੀ, ਜਦ ਤੱਕ ਚੱਲ ਲਾਈਟ ਜਿਹੜੀ ਉਹ ਬਣ ਜਾਣੀ ਆ, ਫਿਰ ਇਹਨੂੰ ਕਰਤਾਰਪੁਰ ਲੈ ਕੇ ਆਵਾਂਗੇ। ਤੇ ਚਲੋ ਜੀ, ਬਾਏ ਬਾਏ ਜੀ। ਆਹ ਉਹਦੇ ਉੱਤੇ ਲੜਨ ਡਈ ਆ। ਆਹ ਵੇਲ ਜਿਹੜੀ ਦਿਖਦੀ ਨਾ ਉਹਦੇ ਵਿੱਚ ਆ ਪਾਉਣ ਡਈ ਆ, ਜੇ ਮੈਂ ਗਈ ਇਹਨਾਂ ਨੇ ਉੜ ਜਾਣਾ। ਅੱਜ ਤਾਂ ਪੁਰਾਣਾ ਜ਼ਮਾਨਾ ਚੇਤੇ ਆ ਗਿਆ ਜਦੋਂ ਲਾਈਟਾਂ ਦੇ ਕੱਟ ਲੱਗਦੇ ਸੀ। ਆਹ ਦੇ ਆਹ ਵਿੱਚ ਬਣਾਉਣ ਦੇ ਘਰ, ਪਰ ਇਹ ਲੜਾਕੀਆਂ ਇੰਨੀਆਂ ਹੁੰਦੀਆਂ ਨਾ, ਝਾੜੂ ਨਹੀਂ ਲਾਉਣ ਦਿੰਦੀਆਂ। ਚਲੋ ਜੀ, ਤੇ ਹੁਣ ਆਪਣਾ ਹੋਰ ਕੰਮ ਜਿਹੜਾ ਕਰਨ ਵਾਲਾ ਕਰਕੇ, ਇੰਨਾ ਸ਼ੁਕਰ।
ਮੈਂ ਕਿਹਾ ਕੋਈ ਇੱਦਾਂ ਦਾ ਚਾਂਸ ਹੋਣਾ ਚਾਹੀਦਾ ਨਹੀਂ, ਮੈਨੂੰ ਇਹਦਾ ਡਾਊਟ ਸੀ, ਮੈਂ ਕਿਹਾ ਇੱਥੋਂ ਪਟਾਕੇ ਪਏ ਹੋਣੇ ਆ।
ਨਹੀਂ ਹੁਣ ਬਿਜਲੀ ਹੋਈ ਜੀ ਸਾਡੇ ਸਹੀ। ਹੁਣ ਭਾਜੀ ਗਏ, ਗਰਮੀ ਬਹੁਤ ਸੀ, ਭਾਜੀ ਨੇ ਮਸੀਂ ਤਾਰਾਂ ਪਾਈਆਂ। ਮੇਨ ਤਾਰ ਹੀ ਜਿਹੜੀ ਸੀਗੀ ਉਹੀ ਕਿੰਨੀ ਸੜ ਗਈ ਸੀਗੀ, ਇਹ ਉੱਪਰੋਂ ਦੀ ਪਾ ਕੇ ਗਏ ਹੁਣ ਵਿਚਾਰੇ, ਇੰਨੀ ਗਰਮੀ। ਸਾਰੇ ਜਿੰਨੇ ਗ੍ਰਿਪ ਗਰੁੱਪ ਸੀਗੇ ਸਾਰੇ ਚੇਂਜ ਕਰਾਤੇ ਰਾਤੀ। ਇਹ ਫਿਰ ਉਹਨੂੰ ਕੀ ਮਨੀ ਨੂੰ ਨਹੀਂ ਮੈਂ ਸਿੱਟਣ ਦਿੱਤਾ ਗ੍ਰਿਪ, ਆਪ ਮੈਂ ਦੋ ਵਾਰੀ ਗ੍ਰਿਪ ਇੱਦਾਂ ਕੀਤਾ। ਬੱਚੇ ਨੂੰ ਲੈ ਕੇ ਤੇ ਇਹਨਾਂ ਚੀਜ਼ਾਂ ਨੂੰ ਡਰ ਲੱਗਦਾ ਹੀ ਰਹਿੰਦਾ। ਕਰਦੀ ਆ ਸਾਰਾ ਕੁਛ ਆ ਫੜੀ, ਮੈਂ ਉਹ ਚੱਕਦਾ ਝਾੜੂ ਨਾਲ।
ਹਾਂ, ਵਧੀਆ ਸਾਰੇ ਗ੍ਰਿਪ ਗਰੁੱਪ ਜਿਹੜੇ ਨਾ ਚੇਂਜ ਕਰਾ ਲਏ ਆਪਾਂ, ਨਹੀਂ ਤੇ ਬਾਅਦ ਚ ਫਿਰ ਬਹੁਤ ਮੁਸ਼ਕਲ ਹੁੰਦਾ ਸੀਗਾ। ਉਹਦੇ ਵਿੱਚ ਨਾ ਜਿੱਦਾਂ ਉਹ ਧਮੋੜੀਆਂ ਜਿਹੀਆਂ ਦੇ ਸੀਗੇ ਨਾ।
ਹਾਂ, ਉਹ ਉੱਪਰ ਵੀ ਮਾਰ ਲਓ, ਉੱਥੇ ਪਏ ਆ। ਆ ਗ੍ਰਿਪ ਵੀ ਚੱਕ ਲਓ, ਖਰਾਬ ਆ ਇਹ ਸਿੱਟ ਦੋ।
ਆ ਕਰਦਾ
ਹੋਰ।
ਗਮਲੇ ਤੂੰ ਕਰਦੇ ਹਾਂ। ਇੱਕ ਵਜੇ ਕਹਿੰਦੀ ਮੈਂ ਪੂਰੇ ਟੁਰ ਪੈਣਾ।
ਓਕੇ।
ਆਹੋ, ਮੈਂ ਕਿਹਾ ਇੰਨਾ ਕੁ ਤੁਰ ਪਈ। ਮੈਂ ਕਿਹਾ ਲਾਈਟ ਵੀ ਹੈ ਨਹੀਂ ਸੀ। ਜੱਗੇ ਮੈਂ ਦੱਸਿਆ, ਮੈਂ ਕਿਹਾ ਜੇ ਤੂੰ ਆ ਵੀ ਜਾਂਦੀ ਟਾਈਮ ਨਾ, ਤੈਨੂੰ ਟਾਈਮ ਸਾਡੇ ਵਿੱਚ ਕੱਟਣਾ ਬਹੁਤ ਔਖਾ ਹੋ ਜਾਣਾ ਸੀ। ਮੈਂ ਕਿਹਾ ਸਾਡੇ ਰਾਤ ਦੀ ਲਾਈਟ ਖਰਾਬ ਸੀ, ਮੈਂ ਕਿਹਾ ਅਸੀਂ ਗੱਡੀ 'ਚ ਬਹਿ ਕੇ ਟਾਈਮ ਪਾਸ ਕੀਤਾ।
ਫੇਰ ਕੀ ਕਹਿੰਦੇ?
ਕਹਿੰਦੀ ਚਲੋ ਵਧੀਆ ਵਧੀਆ, ਕਹਿੰਦੀ ਬਣ ਗਈ ਹੁਣ। ਮੈਂ ਕਿਹਾ ਬਸ ਬਣ ਗਈ ਹੈ। ਇਹ ਨਰਕ ਜਿਹਾ ਨਿਕਲ ਗਿਆ ਤਾਰ ਦਾ ਨਾ, ਜਿਹੜੀ ਫਲਕਚੁਏਟ ਜਿਹੀ ਹੁੰਦੀ ਸੀ ਲਾਈਟ
ਹਾਂ, ਇਹ ਤਾਰ ਗਰਮ ਜਲਦੀ ਹੋ ਜਾਂਦੀ, ਹੋਰ ਕੁਛ ਨਹੀਂ।
ਉਹ ਵਾਲੀ ਹਨਾ, ਅਲਮੀਨੀਅਮ ਦੀ, ਇਹ ਕੋਪਰ ਦੀ।
ਹਾਂ, ਪੁਰਾਣੀ ਜਿਹੜੀ ਆ।
ਚਲੋ ਵਧੀਆ ਪਵਾਤੀ। ਕਰਦੇ ਗਮਲੇ ਮੈਂ ਨਹੀਂ ਕਰਾਂ ਤੂੰ ਹੁਣ। ਮੈਂ ਇੰਨੇ ਕੁ ਗਮਲੇ ਆ ਇੱਥੇ ਲਾਏ ਹੋਏ। ਇਹਦੇ ਵਿੱਚ ਪਿੱਪਲ ਕਿੱਡਾ ਉੱਗਾ ਆ ਨਾ। ਹਾਏ, ਸਿਖਰ ਦੁਪਹਿਰੇ ਕੰਮ ਕਰਨੇ ਕਿਹੜਾ ਸੌਖੇ ਆ ਇਹ ਵਾਲੇ। ਮਨੀ ਸਾਰੀ ਰਾਤ ਵਿਚਾਰਾ ਕਾਰਟੂਨ ਦੇਖਦਾ ਰਿਹਾ ਤੇ ਗੱਡੀ 'ਚ ਏਸੀ ਲਾ ਕੇ ਬੈਠਾ ਰਿਹਾ। ਆ ਕਿੱਡੀ ਹੋ ਗਈ ਨਾ ਪਰਪਲ ਹਾਰਟ ਇਹ ਵਾਲੀ ਬੂਟੀ।
ਟੁੱਟ ਗਿਆ ਵੀ ਕਿੰਨੀ।
ਟੁੱਟ ਗਿਆ। ਇਹ ਇਦਾਂ ਹੀ ਆ, ਮਾੜਾ ਜਿਹਾ ਹੱਥ ਲਾਓ ਇਹ ਟੁੱਟ ਜਾਂਦੇ। ਬਸ ਰੱਖ ਦੇ ਮਨੀ, ਫਿਰ ਮੈਂ ਉਹਨੂੰ ਕੀ ਕਹੀਦਾ, ਇੱਥੇ ਕੋਈ ਮਾੜਾ ਜਿਹਾ ਝਾੜੂ ਲਾਉਂਦਾ ਤੇ ਤੂੰ ਠੰਡੇ ਠੰਡੇ ਪਾਣੀ ਨਾਲ ਨਹਾ ਲਾ, ਮੋਟਰ ਚੱਲਦੀ ਆ ਹੁਣ ਤੇ ਐਨ ਫਰੈਸ਼ ਜਿਹਾ ਹੋ। ਤੇਰਾ ਤਾਂ ਵਿਚਾਰੇ ਦਾ ਜ਼ਿਆਦਾ ਹੀ ਬੁਰਾ ਹਾਲ ਹੋਇਆ ਹੋਇਆ। ਹਾਂ ਵੀ ਚੱਕਾਂ ਮੈਂ ਆ ਭਾਜੀ ਹੁਣਾਂ ਦੇ ਉਹ ਹੀ ਆ ਐਕਸਟਰਾ। ਚਿੜੀਆਂ ਦਾ ਬਾਜਰਾ ਵੀ ਖਤਮ ਹੋਣ ਵਾਲਾ, ਇਹ ਵੀ ਲੈ ਕੇ ਆਉਂਗੀ।
ਟੈਂਕੀ। ਬਹੁਤ ਤੰਗੀ ਹੋਈ ਰਾਤੀ ਸਾਨੂੰ। ਹੁਣ ਦੇਖਦੇ ਹਾਂ ਇੱਕ ਇੱਕ ਵਾਰੀ ਦੁਬਾਰਾ ਫੇਰ। ਮੈਂ ਤਾਂ ਸਿਰ 'ਚ ਪਾਣੀ ਪਾਉਣਾ, ਸਿਰ ਵੀ ਗਰਮੀ ਨਾਲ ਜਿਹੜਾ ਦੁਖਣ ਲੱਗ ਪਿਆ। ਆਹ ਚੀਜ਼ ਜਿਹੜੀ ਨਾ ਗਰਮੀ ਨਾਲ ਇਹ ਵਾਲੀ ਦੁਖਣ ਲੱਗ ਪੈਂਦੀ ਹੈ। ਤੇਰੇ ਵੀ ਇੱਥੋਂ ਹੁੰਦਾ ਕੁਛ? ਮੇਰੇ ਆਪ ਆ ਦੁਖਦਾ ਪਿਆ ਇੱਥੋਂ।
ਮੈਂ ਤਾਂ ਧੁੱਪੇ ਸੀ, ਮੇਰਾ ਸਾਹਮਣੇ ਹੋਣਾ।
ਪਹਿਲਾਂ ਤੂੰ ਨਹਾ ਲਾ, ਫਿਰ ਮੈਂ ਸਿਰ 'ਚ ਪਾਣੀ ਪਾਉਂਗੀ। ਓਕੇ ਜੀ, ਹੁਣ ਦੇਖਦੇ ਹੋਰ ਕੀ ਕਰਦੇ ਆ। ਹੋ ਗਈ ਸਾਡੀ ਲਾਈਟ ਸਹੀ। ਰਾਤ ਸਾਰੀ ਅਸੀਂ ਕੱਟ ਲਈ, ਜਦੋਂ ਸਾਨੂੰ ਪਨਿਸ਼ਮੈਂਟ ਮਿਲੀ ਹੁੰਦੀ ਨਾ, ਇਦਾਂ ਕੱਟ ਲਈ ਰਾਤ। ਤੇ ਘਰੋਂ ਜੀ ਅਸੀਂ ਫ੍ਰੀ ਹੋ ਹੋ ਕੇ ਜਿੰਨਾ ਕੁ ਕੰਮ ਸੀ ਉਹ ਵਾਲਾ ਕਰਕੇ, ਤੇ ਹੁਣ ਸਾਡੀ ਭਾਂਜੀ ਆ ਗਈ ਹੈ ਇੱਥੇ ਸ਼ਹਿਰ, ਤੇ ਅਸੀਂ ਉਹਨੂੰ ਲੈਣ ਚੱਲੇ ਆ। ਕੋਈ ਸਬਜੀ ਸੁਬਜੀ ਦੇਖਾਂਗੇ, ਉਹ ਲੈ ਆਵਾਂਗੇ ਜੋ ਉਹਨੇ ਖਾਣਾ ਹੋਊਗਾ, ਤੇ ਬਾਕੀ ਉਹਨੂੰ ਕੀ ਕਹੀਦਾ, ਥੋੜਾ ਬਹੁਤਾ ਸਮਾਨ ਜਿਹੜਾ ਲੈਣ ਵਾਲਾ ਉਹ ਲਵਾਂਗੇ। ਉਹ ਟਰਾਲੀ ਆ ਗਈ ਸੀ ਇੱਟਾਂ ਵਾਲੀ ਮੂਹਰੇ, ਤਾਂ ਮੈਂ ਉਹ ਵੀ ਥੱਲੇ ਕਰ ਲਿਆ। ਉਹ ਕੈਮਰਾ ਨਹੀਂ ਤੇ ਹਿਲਦਾ ਰਹਿੰਦਾ ਜਦੋਂ ਇਦਾਂ ਸਾਈਡ ਤੇ ਗੱਡੀ ਲਾਈਏ। ਤੇ ਲੈ ਕੇ ਆਉਂਦੇ ਆ ਗੁੜੀਆ ਨੂੰ। ਇਹ ਮੇਰੀ ਭਾਂਜੀ ਜਿਹੜੀ ਹੈ, ਇਹਦਾ ਮੰਮੀ ਡੈਡੀ ਹੈ ਨੀਗਾ। ਬਹੁਤ ਨਾਈਸ ਕੁੜੀ ਆ ਇਹੋ, ਤੇ ਕਦੀ ਕਿਤੇ ਗਈ ਨਹੀਂ, ਫਸਟ ਟਾਈਮ ਆ। ਛੋਟੀ ਹੁੰਦੀ ਤੋਂ ਕਦੀ ਕਿਤੇ ਨਹੀਂ ਗਈ, ਆ ਫਸਟ ਟਾਈਮ ਆ ਮੇਰੇ ਕੋਲ ਆਉਣ ਲੱਗੀ ਆ। ਉਹ ਵੀ ਉਹਨੂੰ ਮਨੀ ਵੀ ਬਹੁਤ ਕਹਿੰਦਾ ਰਿਹਾ, ਦੀਦੀ ਆ ਜਾਓ ਆ ਜਾਓ। ਮੈਂ ਵੀ ਉਹਨੂੰ ਕਿਹਾ ਆ ਜਾ, ਤੇ ਹੁਣ ਅੱਜ ਆਊਗੀ ਉਹ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਆਂ ਜੀ ਸ਼ਹਿਰ ਪਹੁੰਚ ਕੇ। ਕੀ ਬਣ ਗਿਆ ਸਾਡਾ, ਸਾਰੀ ਰਾਤ ਵੀ ਜਾਗਦੇ ਰਹੇ, ਅਜੇ ਵੀ ਅੱਖਾਂ ਜਿਹੜੀਆਂ ਉਹ ਕੌੜੀਆਂ, ਬਾਰਾਂ ਵਜੇ ਦੇ ਜਾਗਣ ਦੇ ਆ, ਕੌੜੀਆਂ ਹੋਈਆਂ ਪਈਆਂ ਅੱਖਾਂ। ਹੁਣ ਨੀਂਦ ਜਦ ਤੱਕ ਪੂਰੀ ਨਹੀਂ ਹੋਣੀ ਓਨਾ ਚਿਰ ਇਦਾਂ ਹੀ ਰਹਿਣਾ। ਇਹ ਹੈਡੇਕ ਜਿਹੜਾ ਉਹ ਵੀ ਹੁੰਦਾ ਹੀ ਰਹਿਣਾ। ਇਹ ਤਾਲੂ ਹੋ ਗਈ ਬੱਚਿਆਂ ਨੂੰ ਛੁੱਟੀ। ਹਾਂ ਦੇਖ ਬੱਚੇ ਕਿੱਦਾਂ ਤੁਰ ਕੇ ਜਾਂਦੇ ਘਰਾਂ ਨੂੰ, ਹਨਾ ਮਨੀ? ਕੋਈ ਸਾਧਨ ਨਹੀਂ। ਦੇਖਿਓ, ਸਾਈਕਲ ਵੀ ਹੈ ਨਹੀਂ ਵਿਚਾਰਿਆਂ ਕੋਲ। ਇਹ ਜਿਹੜੇ ਲਾਗੇ ਲਾਗੇ ਪਿੰਡਾਂ ਵਾਲੇ ਨਾ, ਮੇਨ ਇਹ ਸਕੂਲ ਪੈਂਦਾ ਨਾ, ਜਿੱਦਾਂ ਆਪਣੇ ਪਿੰਡ ਵਾਲਾ ਵੱਡਾ ਸਕੂਲ ਪੈ ਜਾਂਦਾ। ਬਹੁਤ ਮੁਸ਼ਕਲ ਆ। ਸਾਡੇ ਲਾਗੇ ਦਾ ਜੀ ਬੁਰਜ ਖਲੀਫਾ, ਇਹ ਸਾਡੇ ਲਾਗੇ ਦਾ ਬੁਰਜ ਖਲੀਫਾ ਜੀ। ਬੱਦਲ ਜਿਹਾ ਹੋ ਗਿਆ। ਲਓ ਜੀ, ਇਹ ਆਪਾਂ ਭਾਂਜੀ ਨੂੰ ਲੈ ਕੇ ਹੁਣ ਵਾਪਸ ਚੱਲੇ ਆ ਘਰ ਨੂੰ। ਉਹ ਦਿਲ ਹੱਸਣ ਦਾ ਹੀ ਸਮਾਈਲ ਪਾਸ ਕਰਦੀ ਆ ਉਹ। ਗਰਮੀ 'ਚ ਉਹਦਾ ਵੀ ਬੁਰਾ ਹਾਲ ਹੋ ਗਿਆ। ਹੁਣ ਘਰ ਜਾ ਕੇ ਹਜੇ ਦੇਖੀਏ, ਟੈਂਕੀ ਭਰੀ ਨਹੀਂ ਸੀ, ਜਾ ਕੇ ਟੈਂਕੀ ਭਰੀਏ, ਕੰਮ ਹੋਰ ਕਰਨ ਵਾਲੇ ਕਰੀਏ। ਤੇ ਥੋੜੀ ਜਿਹੀ ਗਰੋਸਰੀ ਲੈ ਕੇ ਆਏ। ਕਿੰਨੇ ਕਿੰਨੇ ਖਾਣੀ ਡੇਰੀ ਮਿਲਕ? ਮਨੀ ਖਾਣੀ ਡੇਰੀ ਮਿਲਕ?
ਉਹ ਤੇ ਕਿਸੇ ਕੰਮ ਦਾ ਨਹੀਂ।
ਪੜ੍ਹਾਈ ਸ਼ੁਰੂ ਹੋ ਗਈ ਇੱਧਰ। ਜੱਗੀ ਇਹਨੂੰ, ਜੱਗੂ ਇਹਨੂੰ ਚੰਗੀ ਤਰ੍ਹਾਂ ਸਟੱਡੀ ਕਰਾ। ਇਹ ਦੋਨੇ ਬੱਚੇ ਆ ਨਾ ਜਿਹੜੇ, ਇਹ ਕਮਰਸ ਦੇ, ਉਹਨੂੰ ਕੀ ਕਹੀਦਾ, ਸਟੂਡੈਂਟਸ ਆ।
ਇੱਥੋਂ ਸ਼ੁਰੂ ਕੀਤਾ ਜੀ ਮੈਡਮ ਤੋਂ ਜਦੋਂ ਪਹਿਲੀ ਵਾਰ
ਇਹਨੇ ਸਾਡੀ ਗੁੜੀਆ ਨੇ ਇਹਨੇ ਇਹਨੇ ਬੀਕਾਮ ਕਰ ਲਈ ਆ।
ਪਲੱਸ ਵਨ।
ਬੀਕਾਮ ਕਰ ਲਈ ਨਾ?
ਹਾਂਜੀ।
ਬੀਕਾਮ ਕੰਪਲੀਟ ਕਰ ਲਈ, ਹੁਣ ਐਮਕਾਮ, ਹੁਣ ਇਹਨੇ ਐਮਕਾਮ ਕਰਨੀ ਆ।
ਐਮ ਕਾਮ।
ਤੇ ਇਹਦਾ ਇਹਦਾ ਫਸਟ ਈਅਰ ਆ ਬੀਕਾਮ ਵਿੱਚ,
ਸਮੈਸਟਰ ਵੀ ਪਹਿਲੇ
ਪਹਿਲਾ ਹੀ ਸਮੈਸਟਰ ਇਹਦਾ। ਤੇ ਤੇ ਚਲੋ ਜੀ, ਇਹਦੇ ਨਾਲ ਹੀ ਅਸੀਂ ਕਰਦੇ ਹਾਂ ਜੀ ਅੱਜ ਦੇ ਵਲੌਗ the and, ਕਿਉਂਕਿ ਸਾਰੀ ਰਾਤ ਵੀ ਜਾਗਦੇ ਰਹੇ ਤੇ ਹੁਣ ਗੁੜੀਆ ਆਈ ਆ, ਇਹਦੇ ਲਈ ਕੁਝ ਖਾਣ ਲਈ ਬਣਾ ਲਈਏ।
ਸਾਰੇ ਪੜ੍ਹਨੇ ਸ਼ੁਰੂ ਕੀਤੇ ਸੀਗੇ। ਟਰਮੀਨੋਲੋਜੀ ਸੀਗੀ ਜਿਹੜੀ ਉਹ ਸਿੱਖਣੀ ਸ਼ੁਰੂ ਕੀਤੀ ਹੈ ਤੇ ਉਹ ਸਿਰ ਖਪਾਈ ਜਾਣੀ ਨਾ ਮੇਰੀ।
ਤਾਂ ਹੁਣ ਬਣਾਵਾਂਗੇ ਜੀ ਹੋਰ ਵਲੌਗ ਕੱਲ ਨੂੰ।
ਡਰਾਇੰਗ ਕੀ ਹੁੰਦੀਆਂ?
ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਡਰਾਇੰਗ ਜਦੋਂ ਕੋਈ ਕਿਸੇ ਕੰਪਨੀ ਦਾ ਓਨਰ ਆਪਣੀ ਕੰਪਨੀ ਚੋਂ ਜਿਹੜੀ ਉਹ ਉਹ ਹੁੰਦਾ ਆਪਣੇ ਪਰਸਨਲ ਯੂਜ਼ ਲਈ ਉਸ ਕੰਪਨੀ ਦਾ ਲੈ ਕੇ ਜਾਂਦਾ ਕੁਛ।
ਬਾਏ ਬਾਏ ਸਾਰਿਆਂ ਨੂੰ। ਇਹਦੀ ਬੱਕ ਬੱਕ ਨਹੀਂ ਮੁੱਕਣ ਦੇ ਮਨੀ ਦੀ। ਬਾਏ ਕਰ ਦੇ, ਬਾਏ ਕਰ ਦਿਓ, ਬਾਏ Bye.
Bye bye.
Please ਕਰ ਦਿਓ ਚੈਨਲ ਮੇਰਾ ਸਬਸਕ੍ਰਾਈਬ ਕਰ ਦਿਓ ਦੋਨੇ ਜਣੇ।
ਸਬਸਕ੍ਰਾਈਬ।
ਮਨੀ ਪਲੀਜ਼ ਕਹਿ ਦਿਓ ਇਹਨਾਂ ਨੂੰ ਸਬਸਕ੍ਰਾਈਬ ਨਹੀਂ ਕਹਿਣਾ ਹੋਣਾ। ਕਹੋ, ਕਿਆ ਸਬਸਕ੍ਰਾਈਬ ਕਹੋ, ਕਹੋ subscribe,
ਸਬਸਕ੍ਰਾਈਬ ਕਰ sub.
subscribe.
ਹਾਂ ਬਸ।
Please subscribe, like and share my channel. Bye bye ਸਾਰਿਆਂ ਨੂੰ, ਫੇਰ ਮਿਲਾਂਗੇ।